Punjab Time ਤੁਹਾਡਾ ਸਵਾਗਤ, ਮੈਂ ਪੀਐਸ ਪਾਸੀ। ਅੱਜ ਨਿਊ ਅੰਮ੍ਰਿਤਸਰ ਦੇ ਵਿੱਚ ਡਿਵੈਲਪਮੈਂਟ ਦੇ ਕੰਮਾਂ ਦੀ ਸ਼ੁਰੂਆਤ ਕੀਤੀ ਹੈ ਮੈਡਮ ਜੀਵਨਜੋਤ ਐਮਐਲਏ ਨੇ, ਨਾਲ ਉਹਨਾਂ ਦੇ ਸਰਦਾਰ ਕਰਮਜੀਤ ਸਿੰਘ ਰਿੰਟੂ, chairman Amritsar improvement trust. Chairman ਸਾਹਿਬ, ਤੁਸੀਂ ਦੱਸੋ ਕਿ ਕੀ ਅੱਜ ਦਾ ਜਿਹੜਾ ਤੁਹਾਡਾ ਟੀਚਾ ਇੱਥੇ ਆਉਣ ਦੀ ਜਾਣਕਾਰੀ?
ਵੇਖੋ, ਜਿਹੜਾ ਸਾਨੂੰ ਲੋਕਾਂ ਨੇ ਜ਼ਿੰਮੇਵਾਰੀ ਦਿੱਤੀ ਆ, ਮੈਡਮ ਨੂੰ ਐਮਐਲਏ ਚੁਣਿਆ, ਮੈਨੂੰ ਟਰਸਟ ਦੀ ਜ਼ਿੰਮੇਵਾਰੀ ਮਿਲੀ ਔਰ ਸਾਡਾ ਫਰਜ਼ ਹੈ ਕਿ ਜਿਹੜੀਆਂ ਵੀ ਸਾਡੇ ਭੈਣ ਭਰਾਵਾਂ ਦੀਆਂ ਕੋਈ ਵੀ ਮੁਸ਼ਕਲਾਂ ਨੇ, ਉਹਨਾਂ ਨੂੰ ਹੱਲ ਕਰੀਏ। ਜੋ ਵੀ ਸਾਡੇ ਧਿਆਨ ਚ ਆਉਂਦਾ ਵਾ, ਉਹਨੂੰ ਅਸੀਂ ਕਰਨ ਦੀ ਕੋਸ਼ਿਸ਼ ਕਰਦੇ ਹਾਂ ਔਰ ਅੱਜ ਬਹੁਤ ਵੱਡੀ ਰਾਸ਼ੀ ਨੌਂ ਕਰੋੜ ਰੁਪਏ ਦੇ ਇੱਥੇ ਅਸੀਂ ਉਦਘਾਟਨ ਕੰਮਾਂ ਦੇ ਕਰਨ ਜਾ ਰਹੇ ਹਾਂ, ਜਿਹਦੇ 'ਚ ਸਾਢੇ ਤਿੰਨ ਕਰੋੜ ਦੇ ਨਾਲ ਤੇ ਇਹ ਸਾਰੇ ਨਿਊ ਅੰਮ੍ਰਿਤਸਰ ਦੇ ਪਾਰਕ ਨੇ। ਨਿਊ ਅੰਮ੍ਰਿਤਸਰ ਦੇ ਸਾਰੇ ਪਾਰਕ ਸਾਢੇ ਤਿੰਨ ਕਰੋੜ ਨਾਲ ਹੀ ਰਿਵੈਂਪ ਕਰ ਰਹੇ ਹਾਂ। ਇਸ ਤੋਂ ਇਲਾਵਾ ਜਿਹੜੀਆਂ ਪਾਰਕਿੰਗ ਸਾਡੀਆਂ ਸਾਰੀਆਂ ਕੋਈ ਤੇ ਟਾਈਲਸ ਲੱਗਣ ਵਾਲੀਆਂ ਨੇ ਔਰ ਜਿੰਨਾ ਵੀ ਡਿਵੈਲਪਮੈਂਟ ਦਾ ਕੰਮ ਹੈ, ਨੌਂ ਕਰੋੜ ਇਹ ਦੋ ਕਰੋੜ ਤੋਂ ਵੱਧ ਪਹਿਲਾਂ ਮੈਂ ਉਦਘਾਟਨ ਕਰ ਕੇ ਗਿਆ ਸੀ, ਉਸ ਤੋਂ ਵੀ ਪਹਿਲਾਂ ਕੰਮ ਚੱਲ ਰਹੇ ਨੇ। ਸੋ ਇਹ ਕੋਈ ਬਾਰਾਂ ਗਿਆਰਾਂ ਬਾਰਾਂ ਕਰੋੜ ਤੋਂ ਉੱਪਰ ਇਸ ਕਲੋਨੀ 'ਚ ਅਸੀਂ ਰੁਪਈਆ ਲਾਉਣ ਜਾ ਰਹੇ ਹਾਂ। ਸੋ ਮੈਂ ਸਮਝਦਾ ਕਿ ਇਸ ਕਲੋਨੀ ਦੀ ਬਿਲਕੁਲ ਇੱਕ ਕਾਇਆਕਲਪ ਹੋਏਗੀ ਔਰ ਇਸ ਤੋਂ ਇਲਾਵਾ ਸਾਰੇ ਸ਼ਹਿਰ 'ਚ ਬਹੁਤ ਵਿਕਾਸ ਦੇ ਕੰਮ ਚੱਲ ਰਹੇ ਨੇ, ਜਿੱਥੇ ਵਿਕਾਸ ਦੇ ਪੱਖੋਂ ਅਸੀਂ ਕਿਸੇ ਵੀ ਭੈਣ ਭਰਾ ਨੂੰ ਕੋਈ ਕਮੀ ਨਹੀਂ ਰਹਿਣ ਦੇਵਾਂਗੇ। ਔਰ ਮੈਡਮ ਐਮਐਲਏ ਨੇ ਜੋ ਵੀ ਸਾਨੂੰ ਆਪਣੀਆਂ ਇੱਥੋਂ ਦੀਆਂ ਮੁਸ਼ਕਲਾਂ ਟਰਸਟ ਸਕੀਮਾਂ ਦੀਆਂ ਦੱਸੀਆਂ, ਅਸੀਂ ਸੌ ਪਰਸੈਂਟ ਇਹਨਾਂ ਨੂੰ ਸ਼ੋਰ ਕੀਤਾ ਕਿ ਅਸੀਂ ਸੌ ਪਰਸੈਂਟ ਉਹ ਕੰਮ ਕਰਕੇ ਦੇਵਾਂਗੇ ਔਰ ਉਸ ਲੜੀ ਤੇ ਚੱਲ ਰਹੇ ਹਾਂ, ਚਾਹੇ ਉਹ ਨਿਊ ਅੰਮ੍ਰਿਤਸਰ ਹੋਵੇ, ਮਾਲ ਮੰਡੀ ਸਕੀਮ ਹੋਵੇ, ਟਰੱਕ ਸਟੈਂਡ ਹੋਵੇ, ਕਰੋੜਾਂ ਰੁਪਏ ਦੇ ਕੰਮ ਜਿਹੜੇ ਇੱਥੇ ਨਵੇਂ ਜਿਹੜੇ ਉਹ ਵੀ ਸਾਡੇ ਟੈਂਡਰ ਆਊਟ ਹੋ ਗਏ ਨੇ ਔਰ ਤੁਸੀਂ ਵੇਖੋਗੇ ਕਿ ਰੋਜ਼ ਇੱਥੇ ਡਿਵੈਲਪਮੈਂਟ ਦੇ ਕੰਮਾਂ ਦੀ ਝੜੀ ਲੱਗੀ ਰਹੇਗੀ।
ਤੁਸੀਂ ਬੜੇ ਵਧਾਈ ਦੇ ਪਾਤਰ ਹੋ, ਜਿਹੜਾ ਤੁਸੀਂ ਕਰੋੜਾਂ ਦਾ ਬਜਟ ਜਿਹੜਾ ਇੱਥੇ ਨਿਊ ਅੰਮ੍ਰਿਤਸਰ 'ਚ ਖਰਚ ਰਹੇ ਹੋ। ਹੁਣ ਕਰੋੜਾਂ ਰੁਪਏ ਪਾਰਕ ਤੇ ਲੱਗਣੇ ਆ ਤੇ ਉਹ ਛੋਟੀ ਜਿਹੀ ਇੱਕ ਫੇਰ ਗੱਲ ਆ ਜਾਂਦੀ ਆ ਪਾਰਕਾਂ ਦੀ ਡਿਵੈਲਪਮੈਂਟ ਤੇ ਕਰੋੜਾਂ ਲੱਗਣ ਦੀ, ਕਿ ਜਿਹੜਾ ਸੱਤ ਏਕੜ ਦੇ ਵਿੱਚ ਲੋਕਾਂ ਦੀ ਥੋੜ੍ਹੀ ਲੰਬੇ ਤੇ ਆਓ ਸ਼ਿਕਾਇਤ ਕਿ ਇੱਥੇ ਜਿਹੜੀ ਆ ਜਾਂਚ ਨਹੀਂ ਹੋਈ, ਜਿਹੜੇ ਫੰਡ ਸਹੀ ਮਾਇਨੇ 'ਚ ਨਹੀਂ ਲੱਗੇ। ਤੁਹਾਨੂੰ ਮੰਗ ਪੱਤਰ ਵੀ ਦਿੱਤਾ ਸੀ।
ਨਹੀਂ, ਮੇਰੇ ਕੋਲ ਤੇ ਜਾਂਚ ਦਾ ਕੋਈ ਮੰਗ ਪੱਤਰ ਨਹੀਂ ਆਇਆ। ਉਸ ਤੋਂ ਪਹਿਲਾਂ ਬਹੁਤ ਸਾਰੇ ਕੇਸਾਂ ਦੀ, ਜਿਹੜੇ ਪੁਰਾਣੇ ਕੇਸ ਸੀ, ਉਹਨਾਂ ਦੀ ਵਿਜੀਲੈਂਸ ਨੇ ਜਾਂਚ ਕੀਤੀ ਆ। ਜੇ ਕੋਈ ਹੁਣ ਵੀ ਸਪੈਸੀਫਿਕ ਕੋਈ ਜਾਂਚ ਦਾ ਵਿਸ਼ਾ ਹੋਏਗਾ ਤੇ ਉਹਦੀ ਅਸੀਂ ਜਾਂਚ ਕਰਾ ਲਾਂਗੇ ਔਰ ਜਿਹੜੇ ਉੱਥੇ ਕੋਈ ਕਮੀਆਂ ਪੇਸ਼ੀਆਂ ਸੀ, ਕੋਈ ਟਾਈਲ ਜਾਂ ਹੋਰ ਕੋਈ ਬਦਲਣ ਵਾਲੀਆਂ ਸੀ, ਉਹ ਅਸੀਂ ਬਦਲਵਾ ਦਿੱਤੀਆਂ ਸੀ। ਇਸ ਤੋਂ ਇਲਾਵਾ ਕੋਈ ਵੀ ਮਹੱਲੇ ਵਾਲਿਆਂ ਦੀ ਕੋਈ ਜੇ ਜਾਂਚ ਨੂੰ ਲੈ ਕੇ ਕੋਈ ਸ਼ਿਕਾਇਤ ਹੋਏਗੀ ਜਾਂ ਉੱਥੇ ਕੋਈ ਹੋਰ ਪ੍ਰੋਬਲਮ ਹੋਏਗੀ, ਉਹ ਸਾਰਾ ਰਿਵਿਊ ਕਰ ਲਾਂਗੇ ਅਸੀਂ ਜੀ।
ਕੌਮੀ ਝੰਡਾ ਤੁਸੀਂ ਕਿਹਾ ਸੀ ਇੱਥੇ ਫਰੰਟ ਤੇ ਲੱਗਣਾ, ਕਿੰਨੀ ਕੁ ਦੇਰ ਨੂੰ ਲੱਗੇਗਾ ਜੀ?
ਉਹ ਹੁਣ ਸਾਡਾ ਬਾਰਿਸ਼ਾਂ ਕਰਕੇ ਕੰਮ ਰੁਕੇ ਨੇ, ਬਾਕੀ ਤੇ ਸਾਰਾ ਉਹਦਾ ਆਲਮੋਸਟ ਜਿਹੜਾ ਜਿਹੜਾ ਮਟੀਰੀਅਲ ਤੇ ਉਹਦਾ ਆ ਗਿਆ। ਹੁਣ ਉਹਦੀ ਇੰਸਟਾਲੇਸ਼ਨ ਜਲਦੀ ਮੇਰੇ ਖਿਆਲ ਨਾਲ ਇਸ ਮਹੀਨੇ ਦੇ ਵਿੱਚ ਅਸੀਂ ਸ਼ੁਰੂ ਕਰਵਾ ਦਾਂਗੇ ਜੀ।
ਜਿਹੜੀਆਂ ਆਕਸ਼ਨ ਹੋਈਆਂ ਥੋੜ੍ਹੇ ਦਿਨ ਪਹਿਲਾਂ ਜੀ, ਉਹ ਸਾਰੇ ਜਿੰਨੇ ਵੀ ਉਹਦੇ ਵਿੱਚ ਦਰਜ ਸੀਗੇ, ਉਹ ਸਾਰੇ ਦੇ ਸਾਰੇ ਪਲਾਟ ਜਿਹੜੇ ਦੁਕਾਨਾਂ, ਸ਼ਾਪਸ ਵਗੈਰਾ ਸੇਲ ਹੋ ਗਈਆਂ ਜੀ?
ਉਹਦੇ ਵਿੱਚ ਆਲਮੋਸਟ ਸਾਡੀਆਂ ਸੇਲ ਹੋ ਗਈਆਂ, ਪਰ ਐਤਕੀਂ ਅਸੀਂ ਬਹੁਤ ਜ਼ਿਆਦਾ ਪ੍ਰਾਪਰਟੀ ਜਿਹੜੀ ਆ ਉਹ ਸੇਲ ਦੇ ਉੱਤੇ ਲਾਈ ਸੀਗੀ। ਉਹਦੇ ਵਿੱਚ ਬਹੁਤ ਸਾਰੇ ਕਈਆਂ ਦੇ ਵਿੱਚ ਸ਼ਰਤਾਂ ਪੂਰੀਆਂ ਨਹੀਂ ਹੋਈਆਂ, ਉਹਦਾ ਕਰਕੇ ਵੀ ਸਾਨੂੰ ਰੱਦ ਕਰਨੀ ਪਈ। ਔਰ ਮੈਂ ਤੁਹਾਡੇ ਮਾਧਿਅਮ ਨਾਲ ਸਾਰੇ ਸ਼ਹਿਰ ਵਾਸੀਆਂ ਨੂੰ ਇਹ ਦੱਸਣਾ ਚਾਹੁੰਦਾ ਕਿ ਹੁਣ ਲਗਾਤਾਰ ਤਿੰਨ ਚਾਰ ਆਕਸ਼ਨ ਹੋਰ ਆਉਣਗੀਆਂ ਔਰ ਜਿਹੜੇ ਵੀ ਲੋੜਵੰਦ ਲੋੜ ਮਤਲਬ ਕਿ ਹੋਣਗੇ, ਉਹਨਾਂ ਵਾਸਤੇ ਬਹੁਤ ਸੋਹਣੀਆਂ ਪ੍ਰਾਪਰਟੀਆਂ ਹੁੰਦੀਆਂ ਨੇ ਟਰਸਟ ਦੀਆਂ, ਮਿਆਰੀ ਪ੍ਰਾਪਰਟੀਆਂ ਨੇ, ਉਹ ਲੋਕਾਂ ਵਾਸਤੇ ਇੱਕ ਸੁਨਹਿਰੀ ਮੌਕਾ ਔਰ ਆਉਣ ਵਾਲੇ ਦੋ ਤਿੰਨ ਮਹੀਨੇ ਸਾਡੀਆਂ ਜਿਹੜੀਆਂ ਆਕਸ਼ਨ ਚੱਲਦੀਆਂ ਰਹਿਣਗੀਆਂ।
ਐਚ I ਜੀ ਐਮ ਜੀ ਫਲੈਟਾਂ ਦੀ ਤੁਸੀਂ ਐਪਲੀਕੇਸ਼ਨਾਂ ਲਈਆਂ ਤੇ ਉਹ ਕਦੋਂ ਉਹਦਾ ਰਿਜ਼ਲਟ ਨਿਕਲਣਾ ਜੀ?
ਉਹਦਾ ਇੱਕ ਸਾਡੇ ਸਰਕਾਰ ਨੇ ਉੱਤੇ ਫਾਈਨਲ ਫੈਸਲਾ ਕਰਨਾ, ਉਹ ਮੇਰਾ ਖਿਆਲ ਹੈ ਕਿ ਅਸੀਂ ਅਗਲੇ ਮਹੀਨੇ ਤੱਕ ਉਹਦਾ ਵੀ ਫੈਸਲਾ ਕਰਵਾ ਲਾਂਗੇ। ਉਹਦੇ ਉੱਤੇ ਅਸੀਂ ਅਜੇ ਹਾਲ ਦੀ ਘੜੀ ਐਪਲੀਕੇਸ਼ਨ ਨਹੀਂ ਲਈਆਂ, ਅਸੀਂ ਇੱਕ ਡਿਮਾਂਡ ਸਰਵੇ ਕੀਤਾ ਸੀਗਾ। ਡਿਮਾਂਡ ਸਰਵੇ ਦੇ ਵਾਸਤੇ ਹੁੰਦਾ ਕਿ ਪਹਿਲਾਂ ਮਾਰਕੀਟ ਚੈੱਕ ਕੀਤੀ ਜਾਂਦੀ ਹੈ ਕਿ ਮਾਰਕੀਟ ਦੇ ਵਿੱਚ ਤੁਸੀਂ ਐਡਾ ਵੱਡਾ ਕਰੋੜਾਂ ਰੁਪਏ ਦਾ ਪ੍ਰੋਜੈਕਟ ਬਣਾ ਦਿਓ, ਕੱਲ੍ਹ ਨੂੰ ਵਿਕੇਗਾ ਕਿ ਨਹੀਂ ਵਿਕੇਗਾ। ਉਸ ਇੱਕ ਨੋਮੀਨਲ ਜਿਹੀ ਫੀਸ ਰੱਖ ਕੇ ਇੱਕ ਡਿਮਾਂਡ ਸਰਵੇ ਕੀਤਾ ਜਾਂਦਾ। ਉਹ ਸਾਡਾ ਡਿਮਾਂਡ ਸਰਵੇ ਹੋਇਆ, ਹੁਣ ਅਸੀਂ ਸਰਕਾਰ ਨੂੰ ਲਿਖਾਂਗੇ, ਫਾਈਨਲ ਫੈਸਲਾ ਸਰਕਾਰ ਨੇ ਕਰਨਾ ਔਰ ਜੇ ਸਰਕਾਰ ਅਪਰੂਵ ਕਰਦੀ ਹੈ ਪ੍ਰੋਜੈਕਟ ਤੇ ਉਹਨੂੰ ਅਸੀਂ ਬਹੁਤ ਐਕਸਪੀਡਾਈਟ ਕਰਕੇ ਬਣਾਵਾਂਗੇ ਔਰ ਜੇ ਸਰਕਾਰ ਨਹੀਂ ਅਪਰੂਵ ਕਰਦੀ ਫਿਰ ਅਸੀਂ ਜਿਹੜੇ ਲੋਕਾਂ ਦੇ ਪੈਸੇ ਵਾਪਸ ਕਰਾਂਗੇ। ਜੋ ਵੀ
ਨਿਊ ਅੰਮ੍ਰਿਤਸਰ ਵਾਸੀਆਂ ਦੀ ਮੰਗ ਆ ਕਿ ਜਿਹੜੇ ਆ ਐਸਸੀਓ ਆ, ਇਹਦੇ ਪਿੱਛੇ ਜ ਫੁੱਟਪਾਥ ਦੇ ਉੱਤੇ ਜਨਰੇਟਰ ਤੇ ਕਮਰਾ ਨੁਮਾ ਜਿਹੜੀਆਂ ਰਸੋਈਆਂ ਬਣੀਆਂ, ਉਹ ਐਮਸੀ ਸਾਹਿਬ ਨੇ ਯਤਨ ਵੀ ਕੀਤੇ ਉਹਨਾਂ ਨੂੰ ਹਟਾਉਣ ਦੇ, ਪਰ ਉਹ ਉੱਥੇ ਦੇ ਉੱਥੇ ਹੀ ਆ। ਤੁਸੀਂ ਇਹਦੇ ਲਈ ਕੋਈ ਯੋਗ ਕਦਮ ਚੁੱਕੋਗੇ ਜੀ? ਉਦੋਂ ਐਸਸੀ ਸਾਹਿਬ ਨੇ ਵੀ ਭਰੋਸਾ ਦਵਾਇਆ।
ਦੇਖੋ, ਮੈਂ ਦੱਸਦਾ, ਉਹਦੇ 'ਚ ਦੋ ਗੱਲਾਂ ਹੁੰਦੀਆਂ। ਇੱਕ ਤੇ ਅਸੈਂਸ਼ੀਅਲ ਚੀਜ਼ਾਂ ਨੇ ਕਈਆਂ ਥਾਵਾਂ ਤੇ ਸਭ, ਕਿਉਂਕਿ ਪੁਰਾਣੀਆਂ ਸਕੀਮਾਂ ਬਣੀਆਂ, ਅੱਜ ਦੀ ਜੋ ਹੁਣ ਮਾਡਰਨ ਟਾਈਮ ਦੇ ਵਿੱਚ ਜਨਰੇਟਰ ਤੋਂ ਬਿਨਾਂ ਗੁਜ਼ਾਰਾ ਨਹੀਂ ਗਾ। ਸਾਨੂੰ ਜਿਹੜੀਆਂ ਅਸੈਂਸ਼ੀਅਲ ਲੋਕਾਂ ਨੂੰ ਚੀਜ਼ਾਂ ਚਾਹੀਦੀਆਂ ਨੇ, ਉਹਦੇ ਵਾਸਤੇ ਸਾਨੂੰ ਕੋਈ ਨਾ ਕੋਈ ਇੱਕ ਪਲੇਟਫਾਰਮ ਪ੍ਰੋਵਾਈਡ ਕਰਨਾ ਪਏਗਾ। ਉਹਦੇ ਵਾਸਤੇ ਅਸੀਂ ਪਾਲਿਸੀ ਬਣਾ ਰਹੇ ਹਾਂ। ਅਸੀਂ ਹਰ ਐਸਸੀਓ ਵਾਸਤੇ ਕੁਛ ਨਾ ਕੁਛ ਥੋੜ੍ਹਾ ਜਿਹਾ ਉਹਨਾਂ ਨੂੰ ਇੱਕ ਲਿਬਰਟੀ ਦੇਵਾਂਗੇ ਕਿ ਇੱਕ ਇੱਕ ਜਨਰੇਟਰ ਉਹਨਾਂ ਦਾ ਕਿਸੇ ਢੰਗ ਤਰੀਕੇ ਨਾਲ ਰੱਖਿਆ ਜਾਵੇ। ਅੱਜ ਜਨਰੇਟਰ ਤੋਂ ਬਿਨਾਂ ਜੇ ਤੁਸੀਂ ਸਾਹ ਲੈਣ ਤੋਂ ਬਿਨਾਂ ਰਹਿ ਸਕਦੇ ਤਾਂ ਮਤਲਬ ਜਨਰੇਟਰ ਤੋਂ ਬਿਨਾਂ ਵੀ ਰਹਿ ਸਕਦੇ। ਸੋ ਇੱਦਾਂ ਦਾ ਵੀ ਅਸੀਂ ਕੋਈ ਹਾਰਡ ਐਂਡ ਫਾਸਟ ਨਹੀਂ ਕਰਾਂਗੇ ਕਿ ਸਾਡਾ ਕੋਈ ਉਹਨਾਂ ਨਾਲ ਦੁਸ਼ਮਣੀ ਆ, ਪਰ ਆਰਗੇਨਾਈਜ਼ ਜ਼ਰੂਰ ਕਰਾਂਗੇ ਕਿ ਉਹ ਇਹ ਨਹੀਂ ਕਿ ਸਾਰਾ ਗੰਦ ਪਾਉਣ, ਕੋਈ ਰਸਤੇ ਰੋਕਣ ਜਾਂ ਕੋਈ ਜਿਹੜੀ ਬੈਕਡੋਰ ਸਰਵਿਸਿਜ਼ ਨੇ ਉਹਨਾਂ ਨੂੰ ਕੋਈ ਫਰਕ ਪਵੇ। ਪਰ ਮੇਰੀ ਆਪਣਾ ਇਹ ਮੰਨਣਾ ਵਾ ਕਿ ਜਿਹੜਾ ਜਨਰੇਟਰ ਆ ਉਹਦੀ ਜਗ੍ਹਾ ਸਾਨੂੰ ਪ੍ਰੋਵਾਈਡ ਕਰਨੀ ਪਏਗੀ। ਜਿਹੜੇ ਹੁਣ ਨਵੀਆਂ ਸਕੀਮਾਂ ਉਹਦੇ ਵਿੱਚ ਅਸੀਂ ਇਨਕੋਰਪੋਰੇਟ ਕਰਕੇ ਕਰਾਂਗੇ, ਜਿਹੜੀਆਂ ਪੁਰਾਣੀਆਂ ਸਕੀਮਾਂ ਉਹਦੇ 'ਚ ਅਸੀਂ ਜ਼ਰੂਰ ਉਹਨਾਂ ਨੂੰ ਲਿਬਰਟੀ ਦੇਵਾਂਗੇ।
ਪਬਲਿਕ ਜਿਹੜੇ ਬਾਥਰੂਮ ਵੀ ਨਹੀਂ ਹੈਗੇ, ਟਾਇਲਟਸ ਵਗੈਰਾ ਓਪਨ ਦੇ ਵਿੱਚ ਉਹ ਜਾਂਦੇ ਆ, ਲੇਡੀਜ਼ ਵੀ ਲੰਘਦੀਆਂ ਵਾ।
ਦੇਖੋ, ਮੈਂ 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 ਤੁਹਾਨੂੰ ਦੱਸਦਾ ਕਿ ਅੱਜ ਅਸੀਂ ਤੁਹਾਡੇ 'ਚ ਇੱਥੇ ਨੌ ਤੇ ਦੋ ਗਿਆਰਾਂ ਕਰੋੜ ਰੁਪਏ ਦੇ ਕੰਮ ਹੋਣ ਲੱਗੇ ਨੇ। ਜਿੱਥੇ ਕਿਤੇ ਕੋਈ ਦੋ ਚਾਰ ਪੰਜ ਲੱਖ ਦੇ ਬਾਥਰੂਮ ਬਣਨੇ ਹੋਣਗੇ ਉਹ ਵੀ ਬਣਾ ਦਾਂਗੇ। ਅਸੀਂ ਪਹਿਲਾਂ ਗੱਲ ਕਰਕੇ ਹਟੇ ਹਾਂ ਕਿ ਨੈਗੇਟਿਵ ਚੀਜ਼ਾਂ ਬਹੁਤ ਦਿਸਦੀਆਂ, ਪੋਜ਼ੀਟਿਵ ਵੀ ਅਸੀਂ ਬਹੁਤ ਕੁਝ ਕੀਤਾ ਵਾ। ਜਿਹੜੀਆਂ ਚੀਜ਼ਾਂ ਇੱਥੇ ਅਸੀਂ ਅੱਗੇ ਬੋਲ ਕੇ ਆਏ ਕਿ ਜੋ ਵੀ ਕਲੋਨੀ ਵਾਲੇ, ਜੋ ਸਾਡੇ ਰੈਜ਼ੀਡੈਂਟ ਸਾਨੂੰ ਦੱਸਣਗੇ, ਅਸੀਂ ਪੂਰੀਆਂ ਕੰਪਲੀਟ ਕਰਾ ਕੇ ਦੇਵਾਂਗੇ।
ਹੁਣ ਅੱਜ ਇਹ ਤੁਹਾਡੀ ਵੀ ਸਾਰਿਆਂ ਦੀ ਇਹੀ ਜ਼ਿੰਮੇਵਾਰੀ ਲਾਈ ਹੈ ਕਿ ਇਹ ਨਹੀਂ ਕਿ ਜਦੋਂ ਅਸੀਂ ਆਈਏ ਉਦੋਂ ਹੀ ਆਪਾਂ ਸਾਰੀ ਲੰਬੀ ਚੌੜੀ ਲਿਸਟ ਬਣਾਈਏ। ਅੱਗੋਂ ਪਿੱਛੋਂ ਵੀ ਤੁਸੀਂ ਸਾਡੇ ਨਾਲ ਆਪਣਾ ਰਾਬਤਾ ਬਣਾ ਛੱਡੋ, ਜਿਹੜੀਆਂ ਮੁਸ਼ਕਲਾਂ ਆਉਂਦੀਆਂ ਸਾਡੇ ਧਿਆਨ 'ਚ ਰੱਖੋ, ਲਿਆਓ, ਨਾਲ ਦੇ ਨਾਲ ਹੀ ਠੀਕ ਕਰਦੇ ਰਹੀਏ। ਹੁਣ ਜਿਹੜੀਆਂ ਪੁਰਾਣੀਆਂ ਪ੍ਰੋਬਲਮਸ ਨੇ, ਇਹਨਾਂ ਨੂੰ ਹੁਣ ਹੌਲੀ ਹੌਲੀ ਠੀਕ ਕਰਾਂਗੇ।
ਪਰ ਲੋਕਾਂ ਨੇ ਫੁੱਟਪਾਥ ਤੇ ਉੱਤੇ ਵਾਸ਼ਰੂਮ ਬਣਾਏ ਹੋਏ ਨੇ।
ਮੈਡਮ, ਲੋਕ ਆਪਾਂ ਹੀ ਆ ਸਾਰੇ, ਆਪਾਂ ਸਾਰਿਆਂ ਨੂੰ
ਇਹ ਤਾਂ
ਨਹੀਂ, ਲੋਕੀ
ਕਹਿਣਾ।
ਇਹ ਤਾਂ ਖਤਮ ਨਹੀਂ ਹੋਣਾ ਇਹਨੂੰ ਆ ਤੁਸੀਂ ਕਹਿੰਦੇ ਕਿ ਜਿਹੜੇ ਕੰਮ ਆਏ
ਉਹ
ਉਹ ਤੁਹਾਡੇ ਵੱਲ ਆਉਣ ਲੱਗਿਆ।
ਉਹਨੇ ਫੋਕਸ ਉੱਤੇ ਰੱਖਿਆ ਕਰੋ।
ਹਾਂ, ਨਹੀਂ ਚਲੋ ਹੁਣ ਤੁਹਾਡੀ ਵਾਰੀ ਆ ਗਈ।
ਸਾਡਾ ਮਹੂਰਤ ਦਬ ਜਾਂਦਾ ਤੁਹਾਡੀ ਇਹਦੀਆਂ ਚੀਜ਼ਾਂ ਦੇ ਵਿੱਚ।
ਨਹੀਂ ਦੇਵਤਾ ਤੁਸੀਂ ਇੱਕ ਮਿੰਟ ਆ ਲੈ ਇੱਧਰ।
ਨੋ ਨੋ, ਮਤਲਬ ਨੌਂ ਨੌਂ ਕਰੋੜ ਦੀ ਅਮਾਉਂਟ ਵੱਡੀ ਅਮਾਉਂਟ ਹੈ,
ਅੱਛਾ ਲੈ।
ਆਹ ਦੱਸੋ ਉਹਦੇ ਬਾਰੇ, ਤੁਸੀਂ ਦੱਸੋ, ਤੁਹਾਡੀ ਵਾਰੀ ਆ।
ਬਜਾਏ ਉੱਤੇ ਦੱਸਤਾ ਤੁਹਾਨੂੰ ਸਾਰਾ ਕੁਝ ਚੇਅਰਮੈਨ ਸਾਹਿਬ ਨੇ।
ਤੁਹਾਡੇ ਤੋਂ ਪੰਜਾਬ ਪੱਧਰ ਦੇ ਸਪੋਕਸਮੈਨ ਤੁਸੀਂ ਆਣਾ, ਤੁਹਾਡੇ ਕੋਲ ਪੰਜਾਬ ਦੇ ਕੁਐਸਚਨ ਪੁੱਛਦੇ ਆ ਨਾ।
ਆ ਜਾਓ।
ਮੈਡਮ ਜੀਵਨ ਜੋ ਦੱਸਣਗੇ ਅੱਜ ਦੇ ਜਿਹੜੇ ਉਦਘਾਟਨ ਨੌਂ ਕਰੋੜੀ ਇਹਨਾਂ ਨੇ ਕੀਤੇ। ਹਾਂਜੀ,
ਆ ਅੱਜ ਅਸੀਂ ਨਿਊ ਅੰਮ੍ਰਿਤਸਰ ਦੇ ਵਿੱਚ ਪੈਂਤੀ ਨੰਬਰ ਵਾਰਡ ਦੇ ਵਿੱਚ ਆਏ ਹਾਂ ਔਰ ਸਾਡੇ ਅੱਜ ਅਸੀਂ ਇੱਥੇ ਨੌਂ ਕਰੋੜ ਰੁਪਏ ਦੇ ਮਹੂਰਤ ਕੀਤੇ ਆ। ਕੁਝ ਸਮਾਂ ਪਹਿਲੇ ਅਸੀਂ ਦੋ ਕਰੋੜ ਦੇ ਮਹੂਰਤ ਪਹਿਲਾਂ ਵੀ ਕਰਕੇ ਗਏ ਸੀ। ਸੋ ਮੈਂ ਧੰਨਵਾਦ ਕਰਨਾ ਚਾਹੁੰਦੀ ਹਾਂ ਸਾਡੇ ਟਰਸਟ ਦੇ ਚੇਅਰਮੈਨ ਸਰਦਾਰ ਕਰਮਜੀਤ ਸਿੰਘ ਰਿੰਟੂ ਜੀ ਦਾ, ਜਿਨ੍ਹਾਂ ਕੋਲ ਅਸੀਂ ਜਦੋਂ ਵੀ ਜਿਹੜਾ ਵੀ ਕੰਮ ਕਹਿ ਦਈਦਾ ਵੀ ਸਾਨੂੰ ਆ ਇਹਦੇ 'ਚ ਕਰਵਾ ਦਿਓ ਟਰਸਟ ਦੇ ਵਿੱਚ, ਸਾਡੀ ਸਾਡੀ ਇਹ ਕਾਫੀ ਬਾਂਹ ਫੜਦੇ ਨੇ, ਬੜੀ ਇਹਨਾਂ ਦੀ ਸਾਨੂੰ ਸਪੋਰਟ ਹੈਗੀ ਹੈ। ਸੋ ਅੱਜ ਵੀ ਅਸੀਂ ਇੱਥੇ ਪਾਰਕਸ ਦੀ ਮੇਨਟੇਨੈਂਸ ਹੈ ਔਰ ਕੁਝ ਸਾਡੇ ਜਿਹੜਾ ਟਾਈਲ ਵਰਕ ਹੈ ਉਹ ਵਾਲੇ ਅਸੀਂ ਕੰਮ ਸਟਾਰਟ ਕੀਤੇ ਆ। ਔਰ ਤੁਹਾਡੇ ਮਾਧਿਅਮ ਰਾਹੀਂ ਮੈਂ ਨਾਲ ਲੋਕਾਂ ਨੂੰ ਇੱਕ ਮੈਸੇਜ ਵੀ ਦੇਣਾ ਚਾਹੁੰਦੀ ਹਾਂ ਕਿ ਅਸੀਂ ਪਾਰਕਸ 'ਚ ਇੰਨੇ ਇੰਨੇ ਪੈਸੇ ਲਗਾ ਰਹੇ ਹਾਂ, ਅਸੀਂ ਲਗਾ ਕੇ ਲੋਕਾਂ ਦੇ ਹਵਾਲੇ ਕਰਕੇ ਜਾਂਦੇ ਹਾਂ ਔਰ ਉਸ ਤੋਂ ਬਾਅਦ ਉਹਨਾਂ ਦੀ ਅਸੀਂ ਇਹ ਉਮੀਦ ਇੰਨੀ ਕੁ ਕਰਦੇ ਹੁੰਦੇ ਹਾਂ ਕਿ ਉਹਨਾਂ ਦੀ ਜਿਹੜੀ ਮੇਨਟੇਨੈਂਸ ਹੈ, ਸਾਫ਼ ਸਫਾਈ ਦੀ ਜਿਹੜੀ ਜ਼ਿੰਮੇਵਾਰੀ ਹੈ, ਉਹ ਲੋਕ ਜ਼ਰੂਰ ਲੈਣ।
ਔਰ ਲੋਕ ਆਪਣੀ ਜ਼ਿੰਮੇਵਾਰੀ ਵੀ ਸਮਝਣ।
ਹਾਂਜੀ,
ਪੰਜਾਬ ਜਿਹੜਾ ਬੜਾ ਸੰਤਾਪ ਭੋਗ ਰਿਹਾ ਜੀ ਹੜ੍ਹਾਂ ਦੇ ਵਿੱਚ, ਤੁਸੀਂ ਇੱਕ ਸਰਕਾਰ ਦਾ ਹਿੱਸਾ ਹੋ, ਤੁਸੀਂ ਵੀ ਇਹ ਹੜ੍ਹ ਪੀੜਤਾਂ ਦੇ ਜਿਹੜੀ ਆ ਮਦਦ ਦੇ ਲਈ ਅੱਗੇ ਗਏ ਸੀ?
ਜਿਸ ਦਿਨ ਤੋਂ ਸਾਡੇ ਉੱਤੇ ਇਹ ਕੁਦਰਤੀ ਕਰੋਪੀ ਪਈ ਹੈ, ਮੈਂ ਲਗਾਤਾਰ ਉਸ ਦਿਨ ਤੋਂ ਹੀ ਅਜਨਾਲੇ ਹਾਂ। ਬਹੁਤ ਸਾਰੇ ਪਿੰਡਾਂ ਦੇ ਵਿੱਚ ਅਸੀਂ ਪਹੁੰਚ ਕਰ ਰਹੇ ਹਾਂ, ਬਹੁਤ ਸਾਰੇ ਘਰਾਂ 'ਚ ਜਾ ਰਹੇ ਹਾਂ ਔਰ ਮੈਂ ਇੱਥੇ ਦੱਸਣਾ ਚਾਹੁੰਦੀ ਹਾਂ ਕਿ ਅਸੀਂ ਇੱਕ ਮੁਹਿੰਮ ਦਾ ਆਗਾਜ਼ ਵੀ ਕੀਤਾ ਹੈ, ਇੱਕ ਪਰਿਵਾਰ ਮੈਂ ਜ਼ਿੰਮੇਵਾਰ। ਔਰ ਮੈਂ ਸਾਰਿਆਂ ਨੂੰ ਇਹ ਕਹਿ ਰਹੀ ਹਾਂ ਕਿ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਓ ਅਸੀਂ ਸਾਰੇ ਜਾਣੇ ਇਸ ਕੈਂਪੇਨ ਦਾ ਹਿੱਸਾ ਬਣੀਏ, ਜਿਹਦੇ ਵਿੱਚ ਅਸੀਂ ਇੱਕ ਇੱਕ ਪਰਿਵਾਰ ਗੋਦ ਲੈ ਲਈਏ, ਕਿਉਂਕਿ ਅੱਜ ਜੋ ਉਹਨਾਂ ਏਰੀਆਜ਼ ਦੇ ਵਿੱਚ ਹਾਲਾਤ ਨੇ, ਉੱਥੇ ਇਹ ਨਹੀਂ ਹੈ ਕਿ ਤੁਸੀਂ ਇੱਕ ਚੀਜ਼ ਸਾਰੇ ਘਰਾਂ 'ਚ ਉਹੀ ਚੱਲ ਜਾਣੀ ਹੈ। ਇਸ ਵੇਲੇ ਉਹਨਾਂ ਘਰਾਂ ਦੇ ਵਿੱਚ ਉਹਨਾਂ ਦੇ ਉਹਨਾਂ ਦੇ ਮੰਜੇ, ਬਿਸਤਰੇ, ਭਾਂਡੇ, ਡੰਗਰ ਉਹਨਾਂ ਦੇ ਜਿਹੜੇ ਆ ਉਹ ਸਾਰੇ ਖਤਮ ਹੋ ਚੁੱਕੇ ਨੇ। ਸੋ ਸਾਨੂੰ ਉਹਨਾਂ ਦੇ ਘਰ ਜਾ ਕੇ ਦੇਖਣਾ ਪਏਗਾ ਕਿਹੜੇ ਘਰ ਦੀ ਕੀ ਰਿਕੁਆਇਰਮੈਂਟ ਹੈਗੀ ਹੈ।
ਬੇਸਿਕ ਨੀਡ।
ਤਾਂ ਜਦ ਤੱਕ ਉਹਨਾਂ ਦੀ ਜਿਹੜੀ ਰੋਜ਼ਮੱਰਾ ਦੀ ਜ਼ਿੰਦਗੀ ਦੀ ਗੱਡੀ ਲੀਹ 'ਤੇ ਨਹੀਂ ਆ ਜਾਂਦੀ, ਮੈਂ ਚਾਹਾਂਗੀ ਕਿ ਅਸੀਂ ਸਾਰੇ ਜਾਣੇ ਇੱਕ ਇੱਕ ਪਰਿਵਾਰ ਨੂੰ ਗੋਦ ਲਈਏ। ਔਰ ਇਹਦੇ 'ਚ ਨਾਲ ਅਸੀਂ ਦੱਸਣਾ ਚਾਹੁੰਦੇ ਕਿ ਸਾਡੇ ਕੋਲ ਉਸ ਦਿਨ ਦੇ ਬਹੁਤ ਸਾਰੇ ਕਾਲਸ ਵੀ ਆਏ ਆ, ਤਕਰੀਬਨ ਦੋ ਸੌ ਤੋਂ ਢਾਈ ਸੌ ਘਰ ਅਡੋਪਟ ਕਰਨ ਲਈ ਮੇਰੇ ਕੋਲ ਖੁਦ ਲੋਕਾਂ ਨੇ ਸਾਨੂੰ ਕੰਟੈਕਟ ਕੀਤਾ ਹੋਇਆ।
ਕੀ ਹਾਲ ਬੱਲੀ ਸਾਹਿਬ, ਠੀਕ ਹੋ? ਕੀ ਹਾਲ ਬਾਬੇ, ਠੀਕ ਹੋ ਜੀ? ਅੱਜ ਤੇ ਫਿਰ ਸਵੇਰੇ ਆਏ ਹੋ? ਕੀ ਹਾਲ ਜੀ ਮਹਾਰਾਜ? ਤੁਸੀਂ ਲੱਭੇ ਨਹੀਂ ਕੀ ਹਾਲ ਜੀ? ਠੀਕ ਠਾਕ? ਹੋਰ ਸਭ ਸੁਣਾਓ, ਕਿੱਦਾਂ? ਠੀਕ ਠਾਕ। ਆ ਜਾਓ, ਆ ਜਾਓ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ। ਆਏ ਨਹੀਂ ਮੈਡਮ ਅਜੇ?
ਨਹੀਂ।
ਆ ਰਹੇ ਹੋ ਗਿਆ ਵੀ ਕੋਈ ਨਹੀਂ, ਬਸ ਮੈਡਮ ਨੂੰ
ਦਿਓ
ਇੱਧਰ ਪਾਓ ਕਾਉਂਸਲਰ ਮੈਡਮ।
ਭਾਜੀ, ਦਿਓ। ਮੈਡਮ ਜੀ, ਤੁਸੀਂ ਵੀ ਨਾਲ ਹੋਵੋ। ਨਹੀਂ, ਮੈਡਮ ਹੀ ਨਾਲ ਹੀ ਹੋਣਗੀਆਂ ਨਾ। ਮੈਂ ਕਿਹਾ ਮੈਡਮ ਹੀ ਮੇਰੇ ਨਾਲ ਨੇ।
ਕੀ ਹਾਲ ਹੈ ਮੈਮ ਜੀ? ਕਿਵੇਂ, ਠੀਕ ਹੋ? ਸਤਿ ਸ਼੍ਰੀ ਅਕਾਲ ਭਾਜੀ। ਸਤਿ ਸ਼੍ਰੀ ਅਕਾਲ ਮੈਮ। ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਹੈ? ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਮੈਮ। ਠੀਕ ਹੋ ਜੀ? ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।